ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਪਹੁੰਚ ਕੇ ਧੋਖਾ ਦੇ ਗਈ ਘਰਵਾਲੀ, ਫਿਰ ਜੋ ਘਰਵਾਲੇ ਨੇ ਕੀਤਾ ਸੁਣ ਕੇ ਹੈਰਾਨ ਰਹਿ ਜਾਓਗੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਹਾਣੀ ਬਾਰੇ ਜੋ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਅਤੇ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਇਹ ਕਹਾਣੀ ਹੈ ਰਮਨ ਅਤੇ ਸਿਮਰਨ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸਨ। ਰਮਨ ਇੱਕ ਮਿਹਨਤੀ ਕਿਸਾਨ ਸੀ, ਜੋ ਸਵੇਰੇ ਤੜਕੇ ਉੱਠ ਕੇ ਖੇਤਾਂ ਵਿੱਚ ਕੰਮ ਕਰਦਾ ਅਤੇ ਰਾਤ ਨੂੰ ਥੱਕ ਕੇ ਵਾਪਸ ਆਉਂਦਾ। ਸਿਮਰਨ ਉਸ ਦੀ ਪਤਨੀ ਸੀ, ਇੱਕ ਸੁੰਦਰ ਅਤੇ ਚਲਾਕ ਲੜਕੀ ਜਿਸ ਨੂੰ ਵਿਦੇਸ਼ ਜਾਣ ਦਾ ਸੁਪਨਾ ਸੀ। ਉਹਨਾਂ ਦਾ ਵਿਆਹ ਹੋਇਆ ਸੀ ਪੰਜ ਸਾਲ ਪਹਿਲਾਂ ਅਤੇ ਉਹਨਾਂ ਵਿੱਚ ਪਿਆਰ ਇੰਨਾ ਡੂੰਘਾ ਸੀ ਕਿ ਪਿੰਡ ਵਾਲੇ ਉਹਨਾਂ ਨੂੰ ਆਦਰਸ਼ ਜੋੜਾ ਕਹਿੰਦੇ ਸਨ। ਰਮਨ ਨੇ ਸਿਮਰਨ ਨੂੰ ਵਿਦੇਸ਼ ਭੇਜਣ ਲਈ ਆਪਣੀ ਜ਼ਮੀਨ ਵੇਚੀ, ਲੋਨ ਲਿਆ ਅਤੇ ਰਾਤਾਂ ਜਾਗ ਕੇ ਪੈਸੇ ਜੋੜੇ। ਸਿਮਰਨ ਨੇ ਵਾਅਦਾ ਕੀਤਾ ਕਿ ਉਹ ਕੈਨੇਡਾ ਜਾ ਕੇ ਪੜ੍ਹਾਈ ਕਰੇਗੀ, ਨੌਕਰੀ ਲਗਾਏਗੀ ਅਤੇ ਫਿਰ ਰਮਨ ਨੂੰ ਵੀ ਬੁਲਾ ਲਵੇਗੀ। ਵਿਦਾਈ ਵੇਲੇ ਦੋਵੇਂ ਰੋ ਰਹੇ ਸਨ। ਸਿਮਰਨ ਨੇ ਰਮਨ ਨੂੰ ਗਲ ਲਾ ਕੇ ਕਿਹਾ, ਮੈਂ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੀ, ਜਲਦੀ ਆ ਜਾਵਾਂਗੀ ਤੈਨੂੰ ਲੈਣ। ਰਮਨ ਨੇ ਉਸ ਨੂੰ ਵੀਜ਼ਾ ਤੱਕ ਪਹੁੰਚਾਇਆ ਅਤੇ ਅਲਵਿਦਾ ਕਿਹਾ। ਪਹਿਲੇ ਕੁਝ ਮਹੀਨੇ ਸਭ ਕੁਝ ਠੀਕ ਚੱਲ ਰਿਹਾ ਸੀ, ਵੀਡੀਓ ਕਾਲਾਂ ਤੇ ਪਿਆਰ ਭਰੀਆਂ ਗੱਲਾਂ ਹੁੰਦੀਆਂ ਸਨ। ਪਰ ਫਿਰ ਸਿਮਰਨ ਨੇ ਬਦਲਣਾ ਸ਼ੁਰੂ ਕਰ ਦਿੱਤਾ। ਉਸ ਨੂੰ ਕੈਨੇਡਾ ਵਿੱਚ ਇੱਕ ਨਵਾਂ ਜੀਵਨ ਮਿਲਿਆ, ਨਵੇਂ ਦੋਸਤ, ਪਾਰਟੀਆਂ ਅਤੇ ਇੱਕ ਅਮੀਰ ਲੜਕੇ ਨਾਲ ਮਿਲਾਪ। ਰਮਨ ਨੂੰ ਕਾਲਾਂ ਘੱਟ ਆਉਣ ਲੱਗੀਆਂ, ਬਹਾਨੇ ਬਣਨ ਲੱਗੇ। ਇੱਕ ਦਿਨ ਰਮਨ ਨੂੰ ਪਤਾ ਲੱਗਾ ਕਿ ਸਿਮਰਨ ਨੇ ਉਸ ਨੂੰ ਧੋਖਾ ਦਿੱਤਾ ਹੈ, ਉਹ ਕਿਸੇ ਹੋਰ ਨਾਲ ਰਹਿ ਰਹੀ ਹੈ ਅਤੇ ਡਿਵੋਰਸ ਲਈ ਅਰਜ਼ੀ ਦਿੱਤੀ ਹੈ। ਰਮਨ ਦਾ ਦਿਲ ਟੁੱਟ ਗਿਆ। ਉਹ ਰਾਤਾਂ ਰੋਂਦਾ ਰਿਹਾ। ਪਿੰਡ ਵਾਲੇ ਉਸ ਨੂੰ ਤਾਨੇ ਮਾਰਨ ਲੱਗੇ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਸਲੀ ਟਵਿਸਟ ਤਾਂ ਹੁਣ ਆਉਣ ਵਾਲਾ ਹੈ। ਰਮਨ ਨੇ ਆਪਣੇ ਦੁੱਖ ਨੂੰ ਤਾਕਤ ਬਣਾਇਆ ਅਤੇ ਫੈਸਲਾ ਕੀਤਾ ਕਿ ਉਹ ਵੀ ਕੈਨੇਡਾ ਜਾਵੇਗਾ, ਪਰ ਨਹੀਂ ਬਲਕਿ ਆਪਣੇ ਦਮ ਤੇ। ਉਸਨੇ ਪੜ੍ਹਾਈ ਸ਼ੁਰੂ ਕੀਤੀ, ਆਈਲੈਟਸ ਦਿੱਤਾ ਅਤੇ ਵੀਜ਼ਾ ਲੈ ਲਿਆ। ਕੈਨੇਡਾ ਪਹੁੰਚ ਕੇ ਉਸਨੇ ਮਿਹਨਤ ਨਾਲ ਨੌਕਰੀ ਲਗਾਈ ਅਤੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਇੱਕ ਦਿਨ ਉਸਨੇ ਸਿਮਰਨ ਨੂੰ ਮਿਲਿਆ ਅਤੇ ਉਸ ਨੂੰ ਦੱਸਿਆ ਕਿ ਉਹ ਖੁਸ਼ ਹੈ ਬਿਨਾਂ ਉਸ ਤੋਂ। ਇਹ ਸੁਣ ਕੇ ਸਿਮਰਨ ਨੂੰ ਅਫਸੋਸ ਹੋਇਆ, ਪਰ ਰਮਨ ਨੇ ਮਾਫ਼ ਕਰ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ ਵਿੱਚ ਧੋਖਾ ਮਿਲੇ ਤਾਂ ਟੁੱਟ ਨਾ ਜਾਓ, ਬਲਕਿ ਆਪਣੇ ਆਪ ਨੂੰ ਮਜ਼ਬੂਤ ਬਣਾਓ। ਰਮਨ ਦੀ ਜ਼ਿੰਦਗੀ ਵਿੱਚ ਆਈ ਤੂਫਾਨ ਨੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਡਿੱਗਿਆ ਨਹੀਂ। ਜਦੋਂ ਸਿਮਰਨ ਨੇ ਡਿਵੋਰਸ ਦੇ ਪੇਪਰ ਭੇਜੇ, ਰਮਨ ਨੇ ਉਹਨਾਂ ਨੂੰ ਵੇਖ ਕੇ ਆਪਣੇ ਅੰਦਰ ਇੱਕ ਅੱਗ ਮਹਿਸੂਸ ਕੀਤੀ। ਉਸ ਨੇ ਸੋਚਿਆ ਕਿ ਜੇ ਉਹ ਬੈਠ ਕੇ ਰੋਂਦਾ ਰਿਹਾ ਤਾਂ ਜ਼ਿੰਦਗੀ ਖਤਮ ਹੋ ਜਾਵੇਗੀ।
ਇਸ ਲਈ ਉਸਨੇ ਪਿੰਡ ਵਿੱਚ ਇੱਕ ਕੋਚਿੰਗ ਸੈਂਟਰ ਜੁਆਇਨ ਕੀਤਾ ਅਤੇ ਅੰਗਰੇਜ਼ੀ ਸਿੱਖਣ ਲੱਗਾ। ਰਾਤਾਂ ਨੂੰ ਉਹ ਆਨਲਾਈਨ ਵੀਡੀਓ ਵੇਖ ਕੇ ਆਈਲੈਟਸ ਦੀ ਤਿਆਰੀ ਕਰਦਾ। ਉਸ ਦੇ ਮਾਂ-ਬਾਪ ਨੇ ਵੀ ਉਸ ਨੂੰ ਹੌਸਲਾ ਦਿੱਤਾ, ਕਿਹਾ ਕਿ ਬੇਟਾ, ਤੂੰ ਮਜ਼ਬੂਤ ਹੈ। ਕੁਝ ਮਹੀਨਿਆਂ ਵਿੱਚ ਉਸਨੇ ਚੰਗੇ ਬੈਂਡ ਲੈ ਲਏ ਅਤੇ ਕੈਨੇਡਾ ਲਈ ਅਪਲਾਈ ਕੀਤਾ। ਵੀਜ਼ਾ ਮਿਲਣ ਤੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਕੈਨੇਡਾ ਪਹੁੰਚ ਕੇ ਰਮਨ ਨੇ ਸ਼ੁਰੂ ਵਿੱਚ ਟਰੱਕ ਡਰਾਈਵਿੰਗ ਦੀ ਨੌਕਰੀ ਕੀਤੀ, ਪੈਸੇ ਜੋੜੇ ਅਤੇ ਫਿਰ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲ੍ਹਿਆ। ਉਸਨੇ ਪੰਜਾਬੀ ਖਾਣੇ ਨੂੰ ਪ੍ਰਸਿੱਧ ਬਣਾਇਆ ਅਤੇ ਕਾਰੋਬਾਰ ਵਧਾਇਆ। ਇਸ ਦੌਰਾਨ ਸਿਮਰਨ ਨੂੰ ਪਤਾ ਲੱਗਾ ਕਿ ਰਮਨ ਵੀ ਕੈਨੇਡਾ ਆ ਗਿਆ ਹੈ। ਉਹ ਆਪਣੇ ਨਵੇਂ ਬੁਆਏਫ੍ਰੈਂਡ ਨਾਲ ਰਹਿ ਰਹੀ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਖੁਸ਼ੀ ਨਹੀਂ ਸੀ। ਉਹ ਅਕਸਰ ਰਮਨ ਨੂੰ ਯਾਦ ਕਰਦੀ ਅਤੇ ਅਫਸੋਸ ਕਰਦੀ। ਇੱਕ ਦਿਨ ਉਹ ਰਮਨ ਦੇ ਰੈਸਟੋਰੈਂਟ ਵਿੱਚ ਆਈ ਅਤੇ ਉਸ ਨੂੰ ਵੇਖ ਕੇ ਰੋ ਪਈ। ਰਮਨ ਨੇ ਉਸ ਨੂੰ ਗਲ ਲਾ ਲਿਆ ਅਤੇ ਕਿਹਾ, "ਸਿਮਰਨ, ਮੈਂ ਤੈਨੂੰ ਮਾਫ਼ ਕਰ ਦਿੱਤਾ ਹੈ, ਪਰ ਹੁਣ ਅਸੀਂ ਵੱਖਰੇ ਰਾਹਾਂ ਤੇ ਹਾਂ।" ਸਿਮਰਨ ਨੇ ਪੁੱਛਿਆ ਕਿ ਤੂੰ ਇੰਨਾ ਸਫਲ ਕਿਵੇਂ ਬਣ ਗਿਆ? ਰਮਨ ਨੇ ਕਿਹਾ ਕਿ ਤੇਰੇ ਧੋਖੇ ਨੇ ਮੈਨੂੰ ਸਿਖਾਇਆ ਕਿ ਆਪਣੇ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਇਹ ਮੁਲਾਕਾਤ ਨੇ ਸਿਮਰਨ ਨੂੰ ਬਦਲ ਦਿੱਤਾ। ਉਹ ਆਪਣੇ ਗਲਤੀਆਂ ਤੋਂ ਸਿੱਖ ਕੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਰਮਨ ਨੇ ਵੀ ਇੱਕ ਨਵੀਂ ਲੜਕੀ ਨੂੰ ਮਿਲਿਆ ਜੋ ਉਸ ਨੂੰ ਸੱਚਾ ਪਿਆਰ ਕਰਦੀ ਸੀ। ਇਹ ਕਹਾਣੀ ਦੱਸਦੀ ਹੈ ਕਿ ਧੋਖਾ ਮਿਲਣ ਤੇ ਵੀ ਜ਼ਿੰਦਗੀ ਰੁਕਦੀ ਨਹੀਂ, ਬਲਕਿ ਨਵੇਂ ਮੌਕੇ ਲੈ ਕੇ ਆਉਂਦੀ ਹੈ। ਤੁਸੀਂ ਵੀ ਆਪਣੇ ਦੁੱਖ ਨੂੰ ਤਾਕਤ ਬਣਾਓ ਅਤੇ ਅੱਗੇ ਵਧੋ। ਸਿਮਰਨ ਦੇ ਧੋਖੇ ਨੇ ਰਮਨ ਨੂੰ ਇੰਨਾ ਤੋੜਿਆ ਕਿ ਉਹ ਕਈ ਦਿਨ ਘਰ ਵਿੱਚ ਬੰਦ ਰਿਹਾ। ਪਰ ਇੱਕ ਦਿਨ ਉਸਨੇ ਆਪਣੇ ਬਾਪੂ ਨਾਲ ਗੱਲ ਕੀਤੀ, ਜਿਸ ਨੇ ਕਿਹਾ, "ਬੇਟਾ, ਪਿਆਰ ਵਿੱਚ ਧੋਖਾ ਤਾਂ ਹੁੰਦਾ ਹੈ, ਪਰ ਤੂੰ ਆਪਣੀ ਜ਼ਿੰਦਗੀ ਨੂੰ ਨਾ ਗਵਾ।" ਇਹ ਸ਼ਬਦ ਰਮਨ ਨੂੰ ਬਦਲ ਗਏ। ਉਸਨੇ ਫੈਸਲਾ ਕੀਤਾ ਕਿ ਉਹ ਨਾ ਤਾਂ ਬਦਲਾ ਲਵੇਗਾ ਅਤੇ ਨਾ ਹੀ ਰੋਂਦਾ ਰਹੇਗਾ, ਬਲਕਿ ਉਹ ਆਪਣੇ ਸੁਪਨੇ ਪੂਰੇ ਕਰੇਗਾ। ਉਸਨੇ ਪਿੰਡ ਵਿੱਚ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ, ਜੋ ਪੈਸੇ ਜੋੜਨ ਲਈ ਸੀ। ਫਿਰ ਉਸਨੇ ਕੈਨੇਡਾ ਦੇ ਨਿਯਮਾਂ ਬਾਰੇ ਪੜ੍ਹਿਆ ਅਤੇ ਸਮਝਿਆ ਕਿ ਉਹ ਵੀ ਜਾ ਸਕਦਾ ਹੈ। ਕੈਨੇਡਾ ਵਿੱਚ ਰਮਨ ਨੇ ਵੇਖਿਆ ਕਿ ਜ਼ਿੰਦਗੀ ਕਿੰਨੀ ਤੇਜ਼ ਹੈ, ਉੱਥੇ ਲੋਕ ਮਿਹਨਤ ਨਾਲ ਅੱਗੇ ਵਧਦੇ ਹਨ। ਉਸਨੇ ਇੱਕ ਫੈਕਟਰੀ ਵਿੱਚ ਕੰਮ ਸ਼ੁਰੂ ਕੀਤਾ ਅਤੇ ਰਾਤ ਨੂੰ ਆਨਲਾਈਨ ਕੋਰਸ ਕੀਤੇ। ਜਲਦੀ ਹੀ ਉਸ ਨੂੰ ਪ੍ਰਮੋਸ਼ਨ ਮਿਲੀ ਅਤੇ ਉਹ ਮੈਨੇਜਰ ਬਣ ਗਿਆ। ਇਸ ਦੌਰਾਨ ਉਸਨੇ ਸਿਮਰਨ ਨੂੰ ਨਹੀਂ ਭੁੱਲਿਆ, ਪਰ ਉਸ ਨੂੰ ਨਫ਼ਰਤ ਵੀ ਨਹੀਂ ਕੀਤੀ। ਇੱਕ ਵਾਰ ਜਦੋਂ ਸਿਮਰਨ ਨੂੰ ਪਤਾ ਲੱਗਾ ਤਾਂ ਉਹ ਰਮਨ ਨੂੰ ਮਿਲਣ ਆਈ। ਉਸਨੇ ਰੋ ਕੇ ਮਾਫੀ ਮੰਗੀ ਅਤੇ ਕਿਹਾ ਕਿ ਉਸ ਨੂੰ ਨਵੇਂ ਜੀਵਨ ਦੇ ਚੱਕਰ ਵਿੱਚ ਫਸ ਗਈ ਸੀ। ਰਮਨ ਨੇ ਹੱਸ ਕੇ ਕਿਹਾ, "ਸਿਮਰਨ, ਤੇਰੇ ਧੋਖੇ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਮੈਂ ਤੈਨੂੰ ਧੰਨਵਾਦ ਕਹਿੰਦਾ ਹਾਂ।" ਇਹ ਸੁਣ ਕੇ ਸਿਮਰਨ ਹੈਰਾਨ ਰਹਿ ਗਈ। ਰਮਨ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਵੀ ਆਪਣੀ ਜ਼ਿੰਦਗੀ ਨੂੰ ਸੁਧਾਰੇ।
ਅੱਜ ਰਮਨ ਇੱਕ ਸਫਲ ਵਿਅਕਤੀ ਹੈ। ਉਸ ਕੋਲ ਆਪਣਾ ਘਰ, ਕਾਰ ਅਤੇ ਇੱਕ ਨਵੀਂ ਪਰਿਵਾਰ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਧੋਖਾ ਇੱਕ ਅੰਤ ਨਹੀਂ, ਬਲਕਿ ਨਵੀਂ ਸ਼ੁਰੂਆਤ ਹੈ। ਹਮੇਸ਼ਾ ਆਪਣੇ ਆਪ ਤੇ ਵਿਸ਼ਵਾਸ ਰੱਖੋ ਅਤੇ ਮਿਹਨਤ ਨਾਲ ਅੱਗੇ ਵਧੋ। ਰਮਨ ਅਤੇ ਸਿਮਰਨ ਦੀ ਕਹਾਣੀ ਵਿੱਚ ਅਸਲੀ ਹੈਰਾਨੀ ਵਾਲਾ ਪਲ ਉਦੋਂ ਆਇਆ ਜਦੋਂ ਰਮਨ ਨੇ ਫੈਸਲਾ ਕੀਤਾ ਕਿ ਉਹ ਨਾ ਤਾਂ ਲੜੇਗਾ ਅਤੇ ਨਾ ਹੀ ਛੱਡੇਗਾ, ਬਲਕਿ ਉਹ ਆਪਣੇ ਅੰਦਰ ਦੀ ਤਾਕਤ ਨੂੰ ਜਗਾਏਗਾ। ਕੈਨੇਡਾ ਵਿੱਚ ਰਹਿ ਕੇ ਉਸਨੇ ਵੇਖਿਆ ਕਿ ਉੱਥੇ ਲੋਕਾਂ ਨੂੰ ਮੌਕੇ ਮਿਲਦੇ ਹਨ ਜੇ ਉਹ ਮਿਹਨਤ ਕਰਨ। ਉਸਨੇ ਇੱਕ ਕਮਿਊਨਿਟੀ ਜੁਆਇਨ ਕੀਤੀ ਜਿੱਥੇ ਪੰਜਾਬੀ ਲੋਕ ਇੱਕ ਦੂਜੇ ਦੀ ਮਦਦ ਕਰਦੇ ਸਨ। ਉੱਥੇ ਉਸ ਨੂੰ ਇੱਕ ਲੜਕੀ ਮਿਲੀ ਜਿਸ ਨੂੰ ਕਹਿੰਦੇ ਸਨ ਕਿਰਨ, ਜੋ ਵੀ ਪੰਜਾਬ ਤੋਂ ਆਈ ਸੀ ਅਤੇ ਆਪਣੇ ਦਮ ਤੇ ਅੱਗੇ ਵਧ ਰਹੀ ਸੀ। ਕਿਰਨ ਨੇ ਰਮਨ ਨੂੰ ਹੌਸਲਾ ਦਿੱਤਾ ਅਤੇ ਉਹਨਾਂ ਵਿੱਚ ਪਿਆਰ ਹੋ ਗਿਆ। ਅੱਜ ਉਹ ਦੋਵੇਂ ਵਿਆਹੇ ਹੋਏ ਹਨ ਅਤੇ ਇੱਕ ਖੁਸ਼ਹਾਲ ਜੀਵਨ ਜੀ ਰਹੇ ਹਨ। ਸਿਮਰਨ ਨੇ ਵੀ ਆਪਣੀ ਗਲਤੀ ਮੰਨੀ ਅਤੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਇਹ ਕਹਾਣੀ ਦਾ ਅੰਤ ਨਹੀਂ, ਬਲਕਿ ਇੱਕ ਸਬਕ ਹੈ। ਮੋਰਲ ਆਫ the story ਇਹ ਹੈ ਕਿ ਪਿਆਰ ਵਿੱਚ ਧੋਖਾ ਮਿਲੇ ਤਾਂ ਟੁੱਟ ਨਾ ਜਾਓ, ਬਲਕਿ ਉਸ ਨੂੰ ਮੌਕੇ ਵਜੋਂ ਵੇਖੋ ਅਤੇ ਆਪਣੇ ਆਪ ਨੂੰ ਬਣਾਓ। ਸੁਣਨ ਵਾਲਿਆਂ ਲਈ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਹਮੇਸ਼ਾ ਆਪਣੇ ਸੁਪਨਿਆਂ ਤੇ ਫੋਕਸ ਕਰੋ, ਕਿਸੇ ਤੇ ਨਿਰਭਰ ਨਾ ਰਹੋ ਅਤੇ ਮਿਹਨਤ ਨਾਲ ਅੱਗੇ ਵਧੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।